ਤਸਵੀਰਾਂ ਹੁਸ਼ਿਆਰਪੁਰ ਦੇ ਹਲਕਾ ਸ਼ਾਮ ਚੁਰਾਸੀ ਅਧੀਨ ਆਉਂਦੇ ਪਿੰਡ ਨੀਲਾ ਨਲੋਆ ਦੀਆਂ ਨੇ, ਜਿੱਥੇ ਕਿ ਇੱਕ ਬਜ਼ੁਰਗ ਕਿਸਾਨ ਤਰਸੇਮ ਸਿੰਘ ਕੁਦਰਤੀ ਖੇਤੀ ਕਰਕੇ ਇਲਾਕੇ 'ਚ ਹੀ ਨਹੀਂ ਬਲਕਿ ਪੰਜਾਬ ਭਰ 'ਚ ਵੱਖਰੀ ਮਿਸਾਲ ਪੇਸ਼ ਕਰ ਰਿਹਾ। ਦਰਅਸਲ ਬਜ਼ੁਰਗ ਤਰਸੇਮ ਸਿੰਘ ਸੰਨ ਦੋ ਹਜ਼ਾਰ ਅੱਠ 'ਚ ਬਤੌਰ ਪ੍ਰਿੰਸੀਪਲ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ ਸਨ ਤੇ ਕੁਝ ਸਮੇਂ ਬਾਅਦ ਹੀ ਸੰਨ ਦੋ ਹਜ਼ਾਰ ਨੌਂ 'ਚ ਉਹਨਾਂ ਵੱਲੋਂ ਸੋਲਾਂ ਏਕੜ ਜ਼ਮੀਨ 'ਚ ਆਪਣੇ ਪਰਿਵਾਰ ਅਤੇ ਭਰਾ ਨਾਲ ਮਿਲ ਕੇ ਪਿੰਡ 'ਚ ਹੀ ਕੁਦਰਤੀ ਖੇਤੀ ਦੀ ਸ਼ੁਰੂਆਤ ਕੀਤੀ ਸੀ। ਤਰਸੇਮ ਸਿੰਘ ਦਾ ਸਾਰਾ ਪਰਿਵਾਰ ਇਸ ਕੰਮ 'ਚ ਦਿਨ ਰਾਤ ਅਣਥੱਕ ਮਿਹਨਤ ਕਰ ਰਿਹਾ ਹੈ। ਤਰਸੇਮ ਸਿੰਘ ਵੱਲੋਂ ਕੁਦਰਤੀ ਸਬਜ਼ੀਆਂ ਦੇ ਨਾਲ-ਨਾਲ ਗੁੜ ਕੈਂਡੀਆਂ ਵੀ ਤਿਆਰ ਕੀਤੀਆਂ ਜਾ ਰਹੀਆਂ ਨੇ, ਜੋ ਕਿ ਕਈ ਕਿਸਮ ਦੀਆਂ ਨੇ, ਜਿਸ ਨੂੰ ਖਰੀਦਣ ਲਈ ਦੂਰ ਦੁਰਾਡੇ ਤੋਂ ਲੋਕ ਆਉਂਦੇ ਨੇ।
ਹੁੰਦਾ ਸੀ। ਇੱਥੋਂ ਤੱਕ ਕਿ ਜੇ ਗੁੜ ਬਣਾਉਂਦੇ ਸੀ, ਕਮਾਦ ਬੀਜਦੇ ਸੀ, ਤਾਂ ਉਹ ਵੀ ਦੇਸੀ ਰੂੜੀ ਪੈਂਦੀ ਸੀਗੀ, ਉਹ ਨਾਲ ਹੀ ਫਿਰ ਦੋ ਦੋ ਤਿੰਨ ਤਿੰਨ ਟੱਕ ਪੁੱਠੇ ਪੱਟ ਕੇ ਜ਼ਮੀਨ ਵਿੱਚ ਕਰ ਦੇਣੇ ਤੇ ਜਿਹਨੂੰ ਆਪਾਂ ਸੀਡ ਕਹਿੰਦੇ ਸੀ, ਪੱਟ ਕੇ ਬੀਜਣਾ, ਕਮਾਦ ਬੜਾ ਵਧੀਆ ਹੁੰਦਾ ਸੀ। ਤੇ ਹੁਣ ਅਸੀਂ ਕੀ ਕਰਦੇ ਹਾਂ, ਆਮ ਲੋਕ ਜਿਹੜੇ ਕੀ ਕਰਦੇ ਸੀਗੇ, ਉਹਨਾਂ ਨਾਲ ਸਿੱਟਣਾ ਯੂਰੀਆ ਦੱਬ ਕੇ, ਡਾਇਆ ਪਾ ਦੇਣਾ, ਉਹ ਕਿਸਾਨ ਖਾਦ ਪਾ ਦੇਣੀ, ਇਹ ਚੀਜ਼ਾਂ ਪਾ ਕੇ ਖੇਤੀ ਬੀਜਣੀ ਸ਼ੁਰੂ ਕਰਤੀ ਤੇ ਉਹਦੇ ਨਾਲ ਬਿਮਾਰੀਆਂ ਦੀ ਭਰਮਾਰ ਹੋਣੀ ਸ਼ੁਰੂ ਹੋ ਗਈ। ਤੇ ਅਸੀਂ ਫਿਰ ਇਹ ਸੋਚ ਮਨ ਚ ਆਈ ਵੀ ਇਹ ਆਪਾਂ ਵਰਤਣਾ ਨਹੀਂ ਕੁਛ ਵੀ, ਤੇ ਨਾ ਅਸੀਂ ਫਿਰ ਇਹ ਅੱਠ ਅੱਠ ਚ ਮੈਂ ਰਿਟਾਇਰ ਹੋਇਆ ਸੀ, ਅੱਠ ਅੱਠ ਵਿੱਚ। ਉਹ ਤੋਂ ਬਾਅਦ ਇੱਕ ਨੌ ਤੋਂ ਮੈਂ ਜਿਹੜੇ ਵੀ ਕੈਮੀਕਲ ਵਰਤਦਾ ਸੀ ਉਹ ਚੱਕ ਕੇ ਪਾਸੇ ਕਰਤੇ ਸੀ, ਮੁੜ ਕੇ ਮੈਂ ਅੱਜ ਤਾਈਂ ਨਹੀਂ ਵਰਤੇ, ਨਾ ਵਰਤਦਾ ਹਾਂ। ਤੇ ਜੋ ਕਿਤੇ ਕਿਤੇ ਠੇਕੇ ਤੇ ਜ਼ਮੀਨ ਲਈ ਜਿੱਥੇ ਕੋਈ ਦਰਖਤ ਲੱਗੇ ਹੋਣਗੇ, ਹਾਂ ਉੱਥੇ ਜ਼ਰੂਰ ਥੋੜ੍ਹਾ ਬਹੁਤਾ ਕਿਤੇ ਨਾ ਕਿਤੇ ਦਰਖਤਾਂ ਵਿੱਚ ਪਾਉਂਦੇ ਆਪਾਂ, ਜਿੱਥੇ ਇਕੱਲੇ ਸਫੈਦੇ ਲੱਗੇ ਹੋਣ ਜਾਂ ਹੋਰ ਇੱਦਾਂ ਉੱਦਾਂ ਕਿਤੇ ਨਹੀਂ ਵਰਤਦੀ ਕੋਈ ਵੀ ਚੀਜ਼।
ਤੇ ਤਰਸੇਮ ਸਿੰਘ ਜੀ, ਕਿੰਨੇ ਏਕੜ ਅਹ, ਰਕਬੇ ਦੇ ਵਿੱਚ ਤੁਹਾਡੇ ਵੱਲੋਂ ਜਿਹੜੀ ਆਰਗੈਨਿਕ ਖੇਤੀ ਕੀਤੀ ਜਾ ਰਹੀ ਹੈ ਜੀ?
ਸਾਡੀ ਜੁਆਇੰਟ ਫੈਮਿਲੀ ਆ, ਦੋ ਬ੍ਰਦਰ ਆ ਅਸੀਂ, ਮੇਰਾ ਲੜਕਾ, ਅਸੀਂ ਤਿੰਨੇ ਚਾਰੇ ਜਣੇ ਇਕੱਠੇ ਹੀ, ਸਾਡਾ ਸੋਲਾਂ ਏਕੜ ਦਾ ਫਾਰਮ ਆ, ਸੋਲਾਂ ਏਕੜਾਂ 'ਚ ਅਸੀਂ ਔਰਗੈਨਿਕ ਖੇਤੀ ਕਰਦੇ ਹਾਂ।
ਕਿਹੜੀ ਕਿਹੜੀ ਫਸਲ ਹੈ ਤੁਸੀਂ ਇੱਕ ਬਦਲਵੀਂ ਅਹ, ਫਸਲ ਨੂੰ ਤੁਸੀਂ ਚੁਣਿਆ ਹੈ ਤੇ ਕਿਹੜੀਆਂ ਕਿਹੜੀਆਂ ਫਸਲਾਂ ਤੇ ਤੁਸੀਂ ਜ਼ੋਰ ਦਿੱਤੇ ਹੋਏ- ਦਿੱਤਾ ਜਾ ਰਿਹਾ ਜੀ?
ਫਸਲਾਂ ਫਸਲਾਂ ਇੱਦਾਂ ਆ ਵੀ ਝੋਨੇ ਨੂੰ ਛੱਡ ਕੇ ਥੋੜ੍ਹੀ ਬਹੁਤੀ ਬਾਸਮਤੀ ਮੈਂ ਲਾਉਣਾ, ਦੋ ਤਿੰਨ ਕਨਾਲਾਂ, ਹੱਦ ਚਾਰ, ਇਹ ਤੋਂ ਵੱਧ ਨਹੀਂ ਕਦੀ ਲਾਈ। ਅਸੀਂ ਓਨੀ ਫਸਲ ਬੀਜਦੇ ਹਾਂ ਜਿੰਨੀ ਸਾਡੇ ਕੋਲ ਡਿਮਾਂਡ ਹੁੰਦੀ ਲੋਕਾਂ ਦੀ ਪਹਿਲਾਂ ਵੀ ਆਹ ਚੀਜ਼ਾਂ ਸਾਨੂੰ ਚਾਹੀਦੀਆਂ। ਜੇ ਕਣਕ ਵਾ, ਸਾਨੂੰ ਪਤਾ ਸਾਡੀ ਪੰਦਰਾਂ ਸੋਲਾਂ ਕੁਆਂਟਲ ਜਿਹੜੀ ਕਣਕ ਉਹ ਲੱਗਣੀ ਆ, ਅਸੀਂ ਦੋ ਖੇਤ ਹੀ ਬੀਜਣੇ ਉਹਦੇ ਕਣਕ ਦੇ, ਬਾਕੀ ਨਹੀਂ ਬੀਜਣੀ। ਬਾਕੀ ਅਸੀਂ ਸਬਜ਼ੀ ਲਾਉਂਦੇ ਹਾਂ, ਕਮਾਦ ਲਾਉਂਦੇ ਹਾਂ। ਸਾਡੇ ਕੋਲ ਆ ਜੈਗਰੀ ਯੂਨਿਟ ਲੱਗਾ ਆ, ਇਹਦੇ ਕਰਕੇ ਛੇ ਸੱਤ ਏਕੜ ਅਸੀਂ ਕਮਾਦ ਹੀ ਬੀਜਦੇ ਹਾਂ ਤੇ ਬਾਕੀ ਸੀਜ਼ਨਲ ਸਬਜ਼ੀਆਂ ਸਾਰੀਆਂ ਲਾਉਂਦੇ ਹਾਂ ਜਿਹੜੀਆਂ ਵੀ ਚੱਲਦੀਆਂ। ਕਿੰਨੂ ਦਾ ਬਾਗ ਲੱਗਾ ਆ ਸਾਡੇ ਕੋਲ, ਕਿੰਨੂ ਕਿੰਨੂ ਲਾਇਆ, ਨਿੰਬੂ ਲਾਏ ਵਾ, ਹੋਰ ਬੂਟੇ ਲਾਏ ਆ, ਪਪੀਤੇ ਲਾਏ ਆ। ਤੁਸੀਂ ਕੈਮਰਾ ਮਾਰ ਕੇ ਦੇਖੇ ਵੀ ਹੋਣਗੇ ਜਾਂ ਦੇਖ ਵੀ ਲਓਗੇ। ਤੇ ਮਤਲਬ ਕੋਈ ਵੀ ਕੋਸ਼ਿਸ਼ ਕਰੀਦੀ ਆ ਕਿ ਜਿਹੜੇ ਆਮ ਪਬਲਿਕ ਸਾਡੀ ਜਿਹੜੀ ਗਾਹਕ ਹੈਗੀ, ਉਹ ਵੀ ਸਾਨੂੰ ਸਿਖਾਉਂਦੀ ਆ ਬੀਜੋ। ਅਸੀਂ ਜੋ ਡਿਮਾਂਡ ਹੁੰਦੀ ਲੋਕਾਂ ਦੀ, ਉਹਦੇ ਹਿਸਾਬ ਨਾਲ ਉਹ ਬੀਜ ਦਿੰਦੇ ਆ ਜੀ।
ਹੁਣ ਤੁਸੀਂ ਦੇਖਿਆ ਹੋਣਾ ਘੁੰਮ ਕੇ ਖੇਤਾਂ ਵਿੱਚ ਵੀ, ਅਸੀਂ ਗਾਜਰਾਂ ਲਾਈਆਂ, ਉਹ 'ਚ ਕਾਲੀ ਗਾਜਰ ਵੀ, ਹੁਣ ਪੀਲੀ ਗਾਜਰ ਵੀ ਬੀਜ ਦਿੱਤੀ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਸਾਡਾ ਗਾਹਕ ਆ ਉਹਨੂੰ ਉਸ ਚੀਜ਼ ਦੀ ਕਮੀ ਨਾ ਆਵੇ। ਗੋਭੀ ਅਸੀਂ ਤਿੰਨ ਚਾਰ ਤਿੰਨ ਚਾਰ ਸਟੇਜਾਂ 'ਤੇ ਗੋਭੀ ਬੀਜੀ ਆ। ਇੱਦਾਂ ਮੂਲੀਆਂ, ਸ਼ਲਗਮ ਬੀਜੀ ਜਾਈਦੇ ਆ, ਪੱਟੀ ਜਾਈਦੇ, ਬੀਜੀ ਜਾਈਦੇ, ਪੱਟੀ ਜਾਈਦੇ ਆ। ਹੁਣ ਵੇਲਾਂ ਆ ਗਈਆਂ। ਤੁਸੀਂ ਦੇਖਿਆ ਹੋਣਾ ਕਿ ਸਾਡੇ punjab ਵਿੱਚ ਪਰਵਲ ਦੀ ਖੇਤੀ ਨਹੀਂ ਹੁੰਦੀ। ਉਹ ਮੈਂ ਬਾਹਰੋਂ ਅਯੁੱਧਿਆ ਤੋਂ ਮੰਗਾਈਆਂ, ਉਹ ਜਿਹੜੀਆਂ ਸੀਗੀਆਂ ਬੇਲਾਂ ਇਹਦੀਆਂ ਪਰਵਲ ਦੀਆਂ। ਕੁੰਦਰੂ ਸਾਡੇ ਕੋਲ ਪਿਛਲੇ ਸਾਲ ਮੰਗਾਇਆ ਸੀ, ਉਹ ਚੱਲਦਾ ਸੀ। ਇਹ ਤੋਂ ਬਾਅਦ ਜਿਹੜੇ ਜਿੰਨੇ ਵੀ ਐਂਟੀਆਕਸੀਡੈਂਟ ਸਬਜ਼ੀਆਂ ਹੈਗੀਆਂ, ਉਹ ਮੇਰੀ ਕੋਸ਼ਿਸ਼ ਹੁੰਦੀ ਲਾਵਾਂ। ਜਿੱਦਾਂ ਕਕੌੜਾ ਕਰੇਲਾ ਜਿਹੜਾ ਹੈਗਾ, ਜਿਹਨੂੰ ਕੰਟੋਲਾ ਵੀ ਕਹਿੰਦੇ ਆ, ਉਹ ਵੀ ਅਸੀਂ ਲਾਉਂਦੇ ਹਾਂ, ਹਰ ਵਾਰ ਬੀਜਦੇ ਹਾਂ। ਫਿਰ ਇੱਕ ਅਸੀਂ ਫਲੀਦਾਰ ਸਬਜ਼ੀ ਆਉਂਦੀ ਆ, ਉਹ ਉਹਨੂੰ ਕਹਿੰਦੇ ਹੈਗੇ ਆ ਗੋਆ ਬੀਨ, ਉਹ ਵੀ ਅਸੀਂ ਲਾਉਂਦੇ ਹਾਂ। ਇੱਕ ਅਰਬੀ ਆ, ਅਰਬੀ ਥੱਲੇ ਜ਼ਮੀਨ 'ਤੇ ਪੈਂਦੀ, ਇੱਕ ਉੱਪਰ ਲੱਗਦੀ ਵੇਲ ਨੂੰ, ਉਹ ਵੀ ਅਸੀਂ ਲਾਉਂਦੇ। ਵੇਲਾਂ ਹੁਣ ਲਾ ਦੇਣੀਆਂ, ਉਹ ਵੀ ਲਾ ਦੇਣੀਆਂ।
ਇੱਕ ਜਿਹੜੀ ਮੁੱਖ ਪ੍ਰਸਿੱਧੀ ਹੈ, ਤੁਸੀਂ ਗੁੜ ਕੈਂਡੀ ਦੇ ਨਾਂ ਤੋਂ ਤੁਹਾਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਜਿਹੜੀ ਹਾਸਲ ਹੋਈ ਹੈ, ਤੇ ਕਿੰਨੇ ਪ੍ਰਕਾਰ ਦੀ ਕੈਂਡੀ ਤੁਹਾਡੇ ਵੱਲੋਂ ਇੱਥੇ ਤਿਆਰ ਕੀਤੀ ਜਾਂਦੀ ਹੈ ਗੁੜ ਦੇ ਵਿੱਚ, ਤੇ ਕੀ ਕੀ ਉਹਦੇ ਵਿੱਚ ਫਲੇਵਰਸ ਵਗੈਰਾ ਕਿਹੜੇ ਤਿਆਰ ਕੀਤੇ ਜਾਂਦੇ ਨੇ?
ਫਲੇਵਰ ਨਾ ਕਹੋ ਤੁਸੀਂ, ਇਹ ਕਹੋ ਕੀ ਕੀ ਪਾਉਂਦੇ ਆ।
ਕੀ ਕੀ ਪਾਉਂਦੇ ਨੇ?
ਫਲੇਵਰ ਤਾਂ ਜਿਹੜਾ ਤੁਹਾਨੂੰ ਪਤਾ ਹੀ ਹੈ ਸਾਰਾ ਕੁਛ ਨਾ, ਉਹ ਤਾਂ ਜੋ ਮਰਜ਼ੀ ਬਣੇ, ਉਹ ਕੈਮੀਕਲ 'ਚ ਆ ਜਾਂਦਾ।
ਕੈਮੀਕਲ।
ਫਲੇਵਰ ਨਹੀਂ, ਪੁੱਛੋ ਕੀ ਕੀ ਪਾਉਂਦੇ ਆ। ਜਵੈਣ, ਸੌਂਫ, ਅਦਰਕ, ਫਿਰ ਮੋਰਿੰਗਾ, ਅਲਸੀ, ਤਿਲ, ਮੂੰਗਫਲੀ, ਮਤਲਬ ਜਿੱਦਾਂ ਜਿੱਦਾਂ ਦੀ ਕਿਸੇ ਡਿਮਾਂਡ ਆਉਂਦੀ ਅਸੀਂ ਪਾਉਂਦੇ। ਕਈ ਵਾਰ ਸਾਡੇ ਕੋਲ ਲੋਕ ਕਹਿੰਦੇ ਜੀ ਕਾਜੂ ਨਹੀਂ ਤੁਸੀਂ ਪਾਉਂਦੇ ਗੁੜ 'ਚ? ਅਸੀਂ ਕਹਿੰਦੇ ਤੁਸੀਂ ਲਾਇਓ, ਅਸੀਂ ਪਾਉਂਦੇ। ਅਸੀਂ ਗੁੜ ਦੇ ਪੈਸੇ ਲਾਈਦੇ ਆ, ਜਿਹੜਾ ਉਹ ਜਿੰਨਾ ਸਮਾਨ ਲਿਆਂਦਾ ਉਹਦੇ ਪੈਸੇ ਵਿੱਚੋਂ ਮਾਈਨ ਮਾਈਨਸ ਕਰਦੇ। ਜੇ ਕਹਿੰਦਾ ਪੰਜ ਕਿਲੋ ਆਪਣਾ ਸਮਾਨ ਲਿਆਂਦਾ, ਸਾਨੂੰ ਕਹਿੰਦਾ ਗੁੜ ਬਣਾ ਦਿਓ ਜੀ ਪੰਜ ਕਿਲੋ ਪਾ ਕੇ, ਅਸੀਂ ਪੰਜ ਕਿਲੋ ਲੈਸ ਕਰਕੇ ਜਿੰਨਾ ਸਾਡਾ ਗੁੜ ਹੁੰਦਾ ਉਹਦੀ ਗੁੜ ਦੀ ਕੀਮਤ ਲੈਂਦੇ ਹਾਂ ਅਸੀਂ, ਬਾਕੀ ਉਹਦੀ ਮਿਹਨਤ ਵੀ ਨਹੀਂ ਲੈਂਦੇ।
ਅੰਕਲ, ਆਪਾਂ ਅਹ, ਗੁੜ ਦੀ ਗੱਲ ਕਰੀਏ, ਗੁੜ ਦੇ ਮੁੱਲ ਦੀ ਗੱਲ ਕਰੀਏ, ਤਾਂ ਆਮ ਤੌਰ ਤੇ ਆਪਾਂ ਸੜਕਾਂ ਤੇ ਜਿਹੜਾ ਵੇਖਦੇ ਹਾਂ, ਉਹ ਸੱਠ ਸੱਤਰ ਰੁਪਏ ਕਿਲੋ ਗੁੜ ਜਿਹੜਾ ਮਿਲਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰ ਖਬਰਾਂ ਵੀ ਨਸ਼ਰ ਹੁੰਦੀਆਂ ਨੇ, ਚੁੰਨੀਆਂ ਦਾ ਰੰਗ ਮਿਲਾਇਆ ਜਾਂਦਾ ਉਹਦਾ ਰੰਗ ਬਦਲਣ ਦੇ ਲਈ, ਜਾਂ ਹੋਰ ਚੀਨੀ ਦੀ ਬਹੁਤ ਵੱਡੇ ਪੱਧਰ ਤੇ ਜਿਹੜੀ ਉਹ ਵਰਤੋਂ ਕੀਤੀ ਜਾਂਦੀ ਹੈ। ਤੇ ਆਰਗੈਨਿਕ ਗੁੜ ਤੇ ਉਹ ਉਸ ਤਰ੍ਹਾਂ ਦੇ ਗੁੜ ਦੇ ਵਿੱਚ ਮੁੱਲ ਦਾ ਕਿੰਨਾ ਕੁ ਅੰਤਰ ਹੈ ਜੀ ਫਿਰ?
ਮੁੱਲ ਦਾ ਅੰਤਰ ਇੱਦਾਂ ਜੀ ਵੀ ਉਹ ਜਿਹੜੇ ਬੰਦੇ ਹੈਗੇ ਆ ਬੈਠੇ ਸੜਕਾਂ ਤੇ ਵਿਚਾਰੇ ਕੱਢਦੇ ਆ, ਚਲੋ ਉਹਦਾ ਰੋਟੀ ਕਮਾਉਣਾ, ਅਸੀਂ ਕਹਿੰਦੇ ਕਮਾਉਣ, ਪਰ ਜਿਹੜਾ ਉਹ ਕਰਮ ਕਰ ਰਿਹਾ ਨਾ, ਉਹ ਲੋਕਾਂ ਨੂੰ ਮਾਰਨ ਵਾਲੀ ਗੱਲ ਹੈ ਜੀ। ਤੁਸੀਂ ਦੇਖਿਆ ਹੋਣਾ, ਤੁਸੀਂ ਵੀ ਚਲੋ ਤੁਹਾਡੇ ਕੋਲ ਤੁਸੀਂ ਖਬਰਾਂ ਵੀ ਲਾਉਂਦੇ ਆ, ਸਭ ਕੁਝ ਕਰਦੇ ਆ, ਕੈਮਰੇ ਲੈ ਕੇ ਵੀ ਘੁੰਮਦੇ, ਸਭ ਕੁਝ ਦੇਖਦੇ ਆ ਤੁਸੀਂ ਕੀ ਕਰਦੇ ਆ। ਉਹ ਇੱਕ ਬੜੀ ਛੋਟੀ ਜਿਹੀ ਗੱਲ ਆ ਕਿ ਚਾਰ ਸੌ ਤੇ ਇੱਕ ਰੁਪਈਆ ਇਸ ਵੇਲੇ ਗੰਨੇ ਦਾ ਰੇਟ ਆ, ਤੇ ਇੱਕ ਕੁਆਂਟਲ ਰਸ ਵਿੱਚੋਂ ਦਸ ਕਿਲੋ ਗੁੜ ਬਣਨਾ, ਠੀਕ ਆ ਨਾ ਜੀ? ਤੇ ਉਹ ਸਾਨੂੰ ਚਾਲੀ ਪੰਤਾਲੀ ਚਾਲੀ ਇਕਤਾਲੀ ਰੁਪਈਏ ਦਾ ਪੈ ਗਿਆ ਕਿਲੋ। ਉਹਦੀ ਬਣਾਈ, ਉਹਦੀ ਮਿਹਨਤ, ਹੋਰ ਸਾਰਾ ਕੁਛ ਉਹ ਕਿੱਥੇ ਗਿਆ? ਉਹ ਪੰਤਾਲੀ ਰੁਪਈਏ ਥੋਕ 'ਚ ਵੇਚਦੇ ਆ ਗੁੜ, ਕਿੱਦਾਂ ਪੁੱਗਦਾ ਹੋਊ ਉਹ ਕੀ?